ਇਸ ਵਕਤ ਦੀ ਬਹੁਤ ਹੀ ਮੰਦਭਾਗੀ ਖਬਰ ਦੇਸ਼ ਦੇ ਸੂਬੇ ਰਾਜਸਥਾਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਰਾਜਸਥਾਨ ਦੇ ਦੌਸਾ ਦੇ ਵਿੱਚ ਪਿਕਅਪ ਕੰਟੇਨਰ ਦੀ ਟੱਕਰ ਦੇ ਵਿੱਚ 11 ਲੋਕਾਂ ਦੀ ਦਰਦਨਾਕ ਮੌਤ ਹੋ ਗਈ। ਮ੍ਰਿਤਕਾਂ ਦੇ ਵਿੱਚ 7 ਬੱਚੇ ਅਤੇ 4 ਮਹਿਲਾਵਾਂ ਵੀ ਹਨ। ਸਾਰੇ ਉੱਤਰ ਪ੍ਰਦੇਸ਼ ਦੇ ਏਟਾ ਤੋਂ ਰਹਿਣ ਵਾਲੇ ਹਨ। ਪੁਲਿਸ ਮੁਤਾਬਿਕ ਐਕਸੀਡੈਂਟ ਅੱਜ ਸਵੇਰੇ ਕਰੀਬ 4 ਵਜੇ ਸੈਂਥਲ ਥਾਣਾ ਖੇਤਰ ਦੇ ਬਾਪੀ ਪਿੰਡ ਨੈਸ਼ਨਲ highway 148 ਦੇ ਵਿੱਚ ਹੋਇਆ। ਪਿਕਅਪ ਦੇ ਵਿੱਚ ਸਵਾਰ ਸਾਰੇ ਲੋਕ ਖਾਟੂ ਸ਼ਾਮ ਦੇ ਦਰਸ਼ਨ ਕਰਕੇ ਵਾਪਸ ਪਰਤ ਰਹੇ ਸਨ। ਸ਼ੁਰੂਆਤੀ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਪਿਕਅਪ ਸਵਾਰ ਏਟਾ ਯੂਪੀ ਦੇ ਅਸਰੌਲੀ ਕੋਤਵਾਲੀ ਦਿਹਾਤ ਪਿੰਡ ਦੇ ਰਹਿਣ ਵਾਲੇ ਸਨ। ਪਿਕਅਪ ਦੇ ਵਿੱਚ ਕੁੱਲ 22 ਤੋਂ ਵੀ ਜ਼ਿਆਦਾ ਸ਼ਰਧਾਲੂ ਮੌਜੂਦ ਸਨ। ਇਹਨਾਂ ਵਿੱਚੋਂ 10 ਦੀ ਦੌਸਾ ਦੇ ਵਿੱਚ ਮੌਤ ਹੋ ਗਈ। ਉੱਥੇ ਇੱਕ ਗੰਭੀਰ ਜ਼ਖਮੀ ਨੇ ਜੈਪੁਰ ਦੇ SMS ਹਸਪਤਾਲ ਦੇ ਵਿੱਚ ਦਮ ਤੋੜ ਦਿੱਤਾ। ਮ੍ਰਿਤਕਾਂ ਦੇ ਵਿੱਚ ਪੂਰਵੀ, ਪ੍ਰਿਯੰਕਾ, ਦਕਸ਼, ਸ਼ੀਲਾ, ਸੀਮਾ, ਅੰਸ਼ੂ ਅਤੇ ਸੌਰਵ ਹਨ। 4 ਮ੍ਰਿਤਕਾਂ ਦੀ ਪਹਿਚਾਣ ਹਜੇ ਹੋਣੀ ਬਾਕੀ ਹੈ। ਕੁਝ ਜ਼ਖਮੀਆਂ ਨੂੰ ਦੌਸਾ ਦੇ ਜ਼ਿਲ੍ਹਾ ਹਸਪਤਾਲ ਦੇ ਵਿੱਚ, ਜਦਕਿ ਗੰਭੀਰ ਜ਼ਖਮੀਆਂ ਨੂੰ ਜੈਪੁਰ ਦੇ ਸਵਾਈ ਮਾਨ ਸਿੰਘ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। SMS ਦੇ ਵਿੱਚ ਭਰਤੀ ਲੋਕਾਂ ਦੇ ਵਿੱਚ ਲਕਸ਼ਯ, ਨੈਤਿਕ, ਰੀਤਾ, ਨਿਲੇਸ਼ ਕੁਮਾਰੀ, ਪ੍ਰਿਯੰਕਾ, ਸੌਰਵ, ਮਨੋਜ ਅਤੇ ਇੱਕ ਹੋਰ ਲੋਕ ਸ਼ਾਮਲ ਹਨ। ਦੇਸ਼ ਭਰ ਦੇ ਵਿੱਚ ਹੋਣ ਵਾਲੇ ਸੜਕ ਹਾਦਸਿਆਂ ਦੇ ਵਿੱਚ ਰਾਜਸਥਾਨ ਟੌਪ 6 ਸੂਬਿਆਂ ਦੇ ਵਿੱਚੋਂ ਸ਼ੁਮਾਰ ਹੈ। ਸੜਕ ਪਰਿਵਹਨ ਅਤੇ ਰਾਜਮਾਰਗ ਮੰਤਰਾਲਿਆ ਦੇ ਸਾਲ 2022 ਦਾ ਡੇਟਾ ਦੇ ਮੁਤਾਬਿਕ ਰੋਡ ਐਕਸੀਡੈਂਟ ਦੇ ਵਿੱਚ ਹਰ ਸਾਲ ਰਾਜਸਥਾਨ ਦੇ ਵਿੱਚ 11,000 ਲੋਕਾਂ ਦੀ ਮੌਤ ਹੁੰਦੀ ਹੈ।
बिल्कुल, जैसा कि अभी एसपी साहब ने भी ब्रीफ करा, खाटू से यूपी की तरफ जा रहे थे, इसमें एक ट्रेलर और जो पैसेंजर व्हीकल के बीच में एक्सीडेंट हुआ। अभी तक जो इनिशियल रिपोर्ट आई है उसमें तकरीबन 10 बताई गई है। 3 का ट्रीटमेंट डीएस में चल रहा है और इसके अलावा जो है 9 लोगों को जयपुर के लिए रेफर किया गया। इमरजेंसी सर्विसेज प्रोवाइड की जा रही है और डीएच के अंदर भी हमारे संबंधित डॉक्टर्स और नर्सिंग स्टाफ जो 3 पेशेंट यहाँ बैठे हैं उनकी देखभाल कर रहे हैं। क्या कारण थे, किस कारण से ये एक्सीडेंट हुआ, इसकी डिटेल के लिए जो एनालिसिस है वो मैं और एसपी साहब भी ऊपर।
तो प्रथम दृष्टया जो पता चल रहा है कि खाटू श्याम का दर्शन करके लोग आ रहे थे, तो मनोहरपुर हाईवे पर एक एक्सीडेंट हुआ है, जिसमें अभी तक जो डेटा आ रहा है उसमें 10 लोग हैं और बाकी जो लोग हैं उनको SMS hospital refer किया गया, उनको जाकर ओवरऑल राहत का कार्य चल रहा है, बाकी जो चीज़ें हैं वो जांच। Thank you.
ਤਾਂ ਬੇਹੱਦ ਹੀ ਬਹੁਤ ਹੀ ਦੇਸ਼ ਦੇ ਲਈ ਮੰਦਭਾਗੀ ਖਬਰ ਹੈ, ਜਿਸ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, ਬਲਕਿ 11 ਲੋਕਾਂ ਦੀ ਅੱਜ ਤੜਕਸਾਰ ਮੌਤ ਹੋ ਗਈ ਹੈ। ਰਾਜਸਥਾਨ ਦੇ ਦੌਸਾ ਦੇ ਵਿੱਚ ਕੰਟੇਨਰ ਅਤੇ ਪਿਕਅਪ ਦੀ ਬਹੁਤ ਭਿਆਨਕ ਖੌਫਨਾਕ ਟੱਕਰ ਹੋਈ ਹੈ, ਜਿਸ ਵਿੱਚ 11 ਲੋਕ ਆਪਦੀ ਜੀਵਨ ਲੀਲਾ ਸਮਾਪਤ ਕਰ ਚੁੱਕੇ ਨੇ। ਬਹਰਹਾਲ ਇਹ ਦੇਸ਼ ਨੂੰ ਝਕਝੋਰ ਕਰ ਦੇਣ ਵਾਲੀ ਖਬਰ ਹੈ। Sach Kahoon ਅਦਾਰਾ ਇਸ ਐਕਸੀਡੈਂਟ ਦੇ ਵਿੱਚ ਬੇਜਾਨ ਲੋਕ ਜੋ ਆਪਣੀ ਜਾਨ ਗਵਾ ਚੁੱਕੇ ਨੇ, ਉਹਨਾਂ ਦੇ ਪ੍ਰਤੀ ਸੱਚੀ ਸ਼ਰਧਾਂਜਲੀ ਅਰਪਿਤ ਕਰਦਾ ਹੈ ਅਤੇ ਜੋ ਲੋਕ ਅਜੇ ਵੀ ਇਸ ਘਟਨਾ ਦੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਹਨ, ਉਹਨਾਂ ਦੀ ਜਲਦ ਸਿਹਤਯਾਬੀ ਦੇ ਲਈ ਪ੍ਰਮਾਤਮਾ ਅੱਗੇ ਦੁਆ ਕਰਦਾ ਹੈ।